ਜੀ ਹੈ। ਅੱਜ ਤੁਹਾਨੂੰ ਸੀਮੈਂਟ ਦੀ ਸਹੀ ਕੁਆਲਿਟੀ, ਸਹੀ ਮੈਥ ਦੇ ਸਹੀ ਥਾਂ ਲੈ ਕੇ ਆਏ ਆ। ਆਇਆ ਰਾਣੇ, ਨੇੜੇ ਆ ਜਾ। ਆਹ ਨਾ ਆਪਣੇ ਪਹਿਲਾਂ ਜਦੋਂ ਘਰਾਂ ਦੇ ਵਿੱਚ ਟਾਈਲਾਂ ਦੇ ਫਰਸ਼ ਲੱਗਦੇ ਹੁੰਦੇ ਸੀ, ਆ ਤੂੜੀ ਦਾ ਇੱਕ ਮੈਥ ਹੁੰਦਾ ਸੀਗਾ। ਹੁਣ ਜਦੋਂ ਫਰਸ਼ ਪੱਟਦੇ ਆ ਪੁਰਾਣੇ ਲੱਗੇ ਹੋਏ, ਤੂੜੀ ਹਜੇ ਵੀ ਜਿਉਂਦੀ ਪਈ ਹੁੰਦੀ ਆ। ਇਸੇ ਕੁਆਲਿਟੀ ਨੂੰ ਡਿਊਰਾਟੋਨ, ਡਿਊਰਾਟੋਨ ਹੀ ਹੈ ਨਾ, ਡਿਊਰਾਗਾਰਡ ਸੀਮੈਂਟ ਵਾਲਿਆਂ ਨੇ ਨਵਾਂ ਸਿਸਟਮ ਲਾਂਚ ਕੀਤਾ ਤੇ ਕੀਤਾ ਵੀ ਉੱਥੇ ਆ ਜਿੱਥੇ ਤਿੰਨ ਚਾਰ ਕੰਪਨੀਆਂ ਅੱਗੇ ਲਾਂਚ ਹੋ ਚੁੱਕੀਆਂ।
ਡਿਊਰਾਗਾਰਡ।
ਧਨੇਰ ਟਰੇਡਰਸ, ਧਨੇਰ ਵਾਲਿਆਂ ਦੇ ਆ ਨੰਬਰ ਉੱਪਰ ਚੱਲੀ ਜਾਂਦਾ ਸਾਰਾ ਕੁਝ। ਇਹਦੀ ਕੁਆਲਿਟੀ ਬਾਬਤ ਸਾਰੀ ਜਾਣਕਾਰੀ ਗੌਰ ਨਾਲ ਲੈਣੇ ਆਜੋ। ਸੀ ਆ ਤੂੜੀ ਤੁਸੀਂ ਸਮਝ ਗਏ ਆ, ਜਿਹੜੇ ਪਿੰਡਾਂ ਵਾਲੇ ਆਮ ਗੱਲ ਸਮਝਦੇ ਆ ਵੀ ਪਲੋਂ ਵਾਲਾ ਗਾਰਾ ਤੂੜੀ ਬਿਨਾਂ ਨਹੀਂ ਬਣਦਾ ਹੁੰਦਾ। ਆਜੋ, ਲਓ ਜੀ, ਆ ਆਪਣਾ ਕੰਮ ਖਤਮ ਆ। ਹੁਣ ਇਹਦੇ ਵਿੱਚ ਕੀ ਆ, ਆਹ ਤਾਂ ਹੈਗਾ ਆਪਣਾ, ਆਹ ਹੈਗਾ ਆਪਣਾ ਸੈਂਪਲ ਸੀਮੈਂਟ ਹੈ, ਇਹ ਵੀ ਇਹਨਾਂ ਦਾ ਹੀ ਆ। ਓਕੇ ਜੀ, ਇਹ ਵੀ ਇਹਨਾਂ ਦਾ ਹੀ ਆ। ਇੱਕ ਇਹਨਾਂ ਨੇ ਆਹ ਨਵੀਂ ਬੋਰੀ ਲਾਂਚ ਕੀਤੀ ਆ। ਇਹਦੇ ਵਿੱਚ ਆਪਣੇ ਨਾ ਪਹਿਲਾਂ ਪੁਰਾਣਿਆਂ ਮਾਲਾਂ ਦੇ ਵਿੱਚ ਇੱਕ ਲੈਂਟਰ ਪੈਂਦੇ ਹੁੰਦੇ ਸੀਗੇ, ਉਹਨਾਂ ਲੈਂਟਰਾਂ ਦੇ ਵਿੱਚ ਸਟੱਡ ਪੈਂਦੇ ਹੁੰਦੇ ਸੀ। ਸਟੱਡ ਰਬੜ ਦੇ ਸੀ, ਲੋਹੇ ਦੇ ਸੀ, ਵੱਡਾ ਲੈਂਟਰ ਹੁੰਦੇ, ਸਟੱਡ ਪੈਂਦੇ ਹੁੰਦੇ ਸੀ। ਇਹਨਾਂ ਨੇ ਵਿੱਚ ਹੀ ਸਟੱਡ ਪਾ ਤੇ ਇਹਨਾਂ ਦੇ ਪਲਾਸਟਰ ਵਾਸਤੇ ਮਾਈਕਰੋ ਫਾਈਬਰ ਦੇ, ਯਾਨੀ ਕਿ ਤੁਸੀਂ ਸਮਝੋ ਵੀ ਰਬੜ ਆ ਜਿਹੜੀ, ਰਬੜ ਨੂੰ ਬਰੀਕ ਕੱਟ ਕੱਟ ਕੇ, ਬਰੀਕ ਕੱਟ ਕੱਟ ਕੇ ਉਹਦੇ ਵਿੱਚ ਪਾਤਾ। ਬਿਲਕੁਲ ਫਾਈਬਰ ਦੀ ਜਾਲੀ, ਜਿਹੜੇ ਬੰਦੇ ਮਿਸਤਰੀ ਉਹ ਸਮਝਦੇ ਹੋਣਗੇ, ਜਿਹੜੀ ਅੱਜ ਕੱਲ੍ਹ ਜਾਲੀਆਂ ਬਣਦੀਆਂ, ਉਹਨਾਂ ਦੇ ਵਿੱਚ ਤੁਹਾਨੂੰ ਫਾਈਬਰ ਦਾ ਟੋਟਾ ਮਿਲੂਗਾ। ਉਹ ਗਲਦਾ ਨਹੀਂ, ਟਾਈਮ ਵੱਧ ਕੱਢੂ। ਅੱਛਾ, ਸਾਰੀ ਲਾਈਫ ਟਾਈਮ। ਕੀ ਕੁਛ ਆ, ਕੀ ਰੇਟ ਪੈਂਦਾ, ਕਿੱਥੋਂ ਮਿਲੂਗਾ, ਕੀ ਰੇਟ ਮਿਲੂਗਾ, ਆਪਾਂ ਸਾਰੀ ਗੱਲਬਾਤ ਇਹਨਾਂ ਨਾਲ ਕਰਾਂਗੇ। ਉੱਪਰ ਨੰਬਰ ਇੱਕ ਇਹਨਾਂ ਨੇ ਫਿਰ ਦਿਖਾ ਦੀ, ਜ਼ਰੂਰੀ ਆ ਤੁਹਾਨੂੰ ਸੀਮੈਂਟ 100 ਬੋਰੀ, 150 ਬੋਰੀ, 50 ਬੋਰੀਆਂ ਤੋਂ ਸਟਾਰਟ ਹੋ ਕੇ 1000 ਬੋਰੀ ਤੱਕ ਤੁਸੀਂ ਇਕੱਠਾ ਮੰਗਾ ਸਕਦੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਹੱਥ ਧੋ ਲਈਏ ਮਾੜਾ ਜਿਹਾ। ਚਲੋ, ਤੇ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਹੈ ਆਪਾਂ ਖੜੇ ਕਿੱਥੇ ਆ ਇਸ ਟਾਈਮ?
ਹਾਂਜੀ ਹਾਂਜੀ ਸਰ। ਇਸ ਟਾਈਮ ਵੀਰੇ ਮਹਿਲ ਕਲਾਂ ਖੜੇ ਆ ਆਪਾਂ, ਜਿਹੜਾ ਰਾਏਕੋਟ ਨੂੰ ਰੋਡ, ਲੁਧਿਆਣੇ ਨੂੰ ਰੋਡ ਜਾਂਦਾ ਹੈਗਾ, ਉਹ ਰੋਡ ਦੇ ਉੱਤੇ ਆਪਣੀ ਦੁਕਾਨ ਮਹਿਲ ਕਲਾਂ ਹੈਗੀ।
ਓਕੇ ਓਕੇ
ਧਨੇਰ ਟਰੇਡਰ ਵਾਲੇ ਵੱਜਦੇ ਆ ਵੀਰੇ, ਧਨੇਰ ਵਾਲੇ ਵੱਜਦੇ ਆਗੇ।
ਓਕੇ, ਪਾਣੀ ਦੇ ਧਨੇਰ ਵਾਲੇ।
ਹਾਂਜੀ ਹਾਂਜੀ।
ਜਦੋਂ ਆਪਾਂ ਇਧਰੋਂ ਆਉਂਦੇ ਆਪਾਂ ਆਪਣੇ ਬਰਨਾਲਿਓਂ ਰਾਏਕੋਟ ਨੂੰ, ਤੇ ਆਪਣੇ ਸੀਮੈਂਟ ਜਾਂਦਾ ਕਿੱਥੋਂ ਕਿੱਥੋਂ ਤੱਕ?
ਬਰਨਾਲਿਓਂ ਆਉਂਦੇ ਆ। ਹਾਂਜੀ ਹਾਂਜੀ। ਆਪਣਾ ਸੀਮੈਂਟ ਵੀਰੇ ਆਪਾਂ ਆਲ ਪੰਜਾਬ 'ਚ ਡਿਲੀਵਰੀ ਕਰ ਦਿੰਦੇ ਆ।
ਠੀਕ ਹੈ, ਤੇ ਕਿੱਥੋਂ ਸ਼ੁਰੂ ਹੋ ਜਾਂਦਾ?
ਹਾਂ,
60 70 ਬੋਰੀਆਂ ਘੱਟ ਤੋਂ ਘੱਟ ਕਿੰਨਾ ਬੰਦਾ ਮੰਗਾ?
ਘੱਟ ਤੋਂ ਘੱਟ ਵੀਰੇ ਜਿਵੇਂ ਨੇੜੇ ਆ, ਜਿਵੇਂ 100 200 ਕਿਲੋਮੀਟਰ ਤਾਂ ਉੱਥੇ 150 ਬੋਰੀਆਂ ਭੇਜ ਦਿੰਦੇ ਆ, ਉਦੋਂ ਬਾਅਦ 100 100 ਤੋਂ ਸਟਾਰਟ ਹੋ ਜਾਂਦੀ ਹੈ।
ਓਕੇ ਆ, 100 ਤੋਂ ਸਟਾਰਟ ਹੋ ਜਾਂਦੇ।
ਹਾਂਜੀ।
ਅੱਛਾ, ਤੇ ਰੇਟ ਵੱਧਦਾ ਘਟਦਾ
ਰੇਟ ਵੱਧਦਾ ਘਟਦਾ ਰਹਿੰਦਾ ਟਾਈਮ ਦੇ ਨਾਲ ਵੀਰੇ ਜਿਵੇਂ।
ਨਹੀਂ? ਵੀ ਮੰਨ ਲਓ ਜੇ ਅੱਜ ਦੇ ਟਾਈਮ 'ਚ ਕਿਸੇ ਬੰਦੇ ਨੇ 100 ਬੋਰੀ ਆਰਡਰ ਕਰਤੀ ਆ ਤੇ ਉਹ ਬੰਦਾ ਕਹੇ ਮੈਨੂੰ 50 ਚਾਹੀਦੀਆਂ, ਇਹ ਤਾਂ ਨਹੀਂ ਵੀ 20 ਬੋਰੀ ਮਗਰ 20 ਰੁਪਏ ਬੋਰੀ ਮਗਰ ਵਧਣਗੇ, ਜਾਣੀ ਉਹ ਸੇਮ ਹੀ ਰਹੂ ਸਾਰਾ ਕੁਝ।
ਹਾਂਜੀ। ਨਹੀਂ ਨਹੀਂ ਨਹੀਂ, ਉਹ ਨਹੀਂ ਵੱਧਦਾ ਹੈਗਾ ਜੀ, ਉਹ ਸੇਮ ਹੀ ਰਹੂਗਾ ਜੀ ਸਾਰਾ ਕੁਛ।
ਓਕੇ। ਅੱਛਾ, ਸੀਮੈਂਟ ਵਾਲਾ ਮੈਥ ਇਹ ਆ ਵੀ ਕੰਪਨੀ ਨੇ ਪਿੰਡਾਂ ਦੇ ਇੰਜੀਨੀਅਰ ਇਕੱਠੇ ਕੀਤੇ ਆ, ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕੀ ਕਮੀ ਆ, ਵੀ ਤੁਹਾਨੂੰ।
ਹਾਂਜੀ ਹਾਂਜੀ। ਹਾਂ, ਕਮੀ ਜਿਵੇਂ ਲੈਂਟਰ ਫੁੱਲ ਜਾਂਦਾ ਸੀ ਆਪਣਾ, ਲੈਂਟਰ 'ਚ ਕਰੈਕ ਆ ਜਾਂਦਾ ਸੀਗਾ, ਥੋੜੇ ਟਾਈਮ ਬਾਅਦ ਝੜਨ ਲੱਗ ਜਾਂਦਾ ਸੀਗਾ, ਤਾਂ ਉਹ ਤੇ ਰਿਸਰਚ ਕਰ ਰਹੀ ਸੀ ਇਹ ਕੰਪਨੀ।
ਹਾਂ, ਸਹੀ ਆ। ਓਕੇ, ਜਾਣੀ ਕਿ ਮੈਂ ਇਹ ਕਹਾਂ ਵੀ ਅੱਜ ਜੇ ਹੁਣ ਮੈਂ ਪੰਜਾਬੀ ਸਿਸਟਮ ਨਾਲ ਸਮਝਾਉਣਾ ਹੋਵੇ ਵੀ ਇਹ ਪਲਾਸਟਰ ਨਹੀਂ ਪਾੜਦਾ, ਪਲਾਸਟਰ ਨੂੰ ਸੈੱਲ ਨਹੀਂ ਚੜਨ ਦਿੰਦਾ, ਜਾਣੀ ਕਿ ਜਿਵੇਂ ਆਪਾਂ ਕਹੀਏ ਸਾਰੇ ਤੇ ਇੱਕ ਵਾਰੀ ਜਾਲੀ ਲੱਗ ਜਾਣੀ ਆ,
ਹਾਂਜੀ। ਪਲਾਸਟਰ ਨਹੀਂ ਪਾੜਦਾ, ਨਹੀਂ ਚੜਨ ਦਿੰਦਾ ਜੀ। ਜਾਲੀ ਲੱਗ ਜਾਂਦੀ, ਜਿਵੇਂ ਮੱਕੜ ਜਾਲਾ ਬਣ ਜਾਂਦਾ ਆਪਣਾ, ਉਹ ਸਿਸਟਮ ਨਹੀਂ ਆਉਂਦਾ ਜੀ ਇਹ 'ਚ।
ਜਾਣੀ ਉਵੇਂ ਸਾਰੀ। ਓਕੇ ਓਕੇ, ਜਾਣੀ ਇਹ ਪਾਣੀ ਪਾਉਣ ਨਾਲ ਇਹਦਾ ਨਹੀਂ ਅੱਡੋ ਅੱਡ ਜਿਹਾ ਹੋ ਜਾਂਦਾ ਮਾਲ।
ਨਹੀਂ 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 ਨਹੀਂ, ਉਹ ਕੋਈ ਸਿਸਟਮ।
ਓਕੇ। ਅੱਛਾ, ਤੇ ਰੇਟ ਰੂਟ ਅੱਜ ਦਾ ਕੀ ਰੇਟ ਆ, ਬੇਸਿਕ ਰੇਟ ਜੇ ਆਪਾਂ ਲੈਣਾ ਹੋਵੇ ਅੱਜ?
ਅੱਜ ਦਾ ਵੀਰੇ 410 ਕੁ ਰੁਪਈਏ ਬੇਸਿਕ ਰੇਟ ਆ।
ਅੱਜ ਦਾ ਬੇਸਿਕ ਰੇਟ ਇਹ ਜਾਣੀ ਕਿ ਪਲੱਸ ਆ ਗਿਆ, ਜਿਵੇਂ ਅਲਟਰਾਟੈਕ ਦਾ ਜਾਂ ਅੰਬੂਜੇ ਦਾ ਆ ਗਿਆ ਜਾਂ ਕੋਈ ਵੀ ਆ ਗਿਆ, ਉਹਨਾਂ ਦੇ ਪਲੱਸ ਦਾ।
ਹਾਂ ਹਾਂ, ਇਹ ਪਲੱਸ ਆ ਜਾਂਦਾ। ਹਾਂ ਹਾਂ, ਇਹ 'ਚ ਤਿੰਨ ਸੀਮੈਂਟ ਆਉਂਦੇ ਆ ਇਹ 'ਚ।
ਓਕੇ,
ਇਹਦਾ ਇੱਕ ਤਾਂ ਪਹਿਲਾ ਆਉਂਦਾ ਗਾ, ਜਿਵੇਂ ਸੈਂਪਲ ਆਉਂਦਾ ਗਾ PPC, ਉਦੋਂ ਬਾਅਦ ਐਕਸਟਰਾ ਆ ਗਿਆ ਗਾ, ਉਦੋਂ ਬਾਅਦ ਇਹ ਉੱਤੇ ਆ ਗਿਆ, ਤਿੰਨ ਸੀਮੈਂਟ ਹੋ ਗਏ ਇਹਨਾਂ ਦੇ।
okay ਓਕੇ ਆ। ਜਾਣੀ ਕਿ ਆਪਾਂ ਸਭ ਤੋਂ ਬੈਸਟ ਅੱਜ ਦੀ ਕੁਆਲਿਟੀ ਮੰਨਾਂਗੇ। ਅੱਛਾ, ਹੋਰ ਕੰਪਨੀ ਬਣਾਉਂਦੀ ਇਸ ਤਰ੍ਹਾਂ ਦਾ ਸੀਮੈਂਟ?
ਨਹੀਂ, ਇਹ 20 ਸਾਲਾਂ ਲਈ ਪੇਟੈਂਟ ਆ ਸਰ।
ਜਾਣੀ 20 ਸਾਲਾਂ ਤੇ ਹੋਰ ਕਿੱਡੀ ਵੀ ਕੰਪਨੀ ਹੋਵੇ, ਜਾਣੀ ਆਪ ਇਹਨਾਂ ਕੰਪਨੀ ਕੋਲੇ ਆ ਗਿਆ ਸੀ।
ਹਾਂ, ਇਹ 2018 ਦੇ ਵਿੱਚ ਲਾਂਚ ਕਰਿਆ ਸੀਗਾ। ਹਾਂ, ਕੰਪਨੀ ਕੋਲੇ ਆ ਗਿਆ ਸੀਗਾ।
ਠੀਕ ਆ।
2038 ਤੱਕ ਇਹਨਾਂ ਕੋਲੇ ਰਹੂਗਾ ਵੀਰੇ, ਹੋਰ ਕੋਈ ਕੰਪਨੀ ਬਣਾ ਨਹੀਂ ਸਕਦੀ।
ਜਾਣੀ ਕਿ ਜਿੱਦਣ ਉਹਨਾਂ ਨੂੰ ਪੇਟੈਂਟ, ਜਾਣੀ ਕਿ ਅੱਜ ਜੇ ਪੇਟੈਂਟ ਉਹਨਾਂ ਕੋਲੇ ਹੁੰਦਾ, ਉਹਨਾਂ ਨੇ ਬਣਾ ਦੇਣਾ ਸੀ, ਕਿਉਂਕਿ ਕੰਪਨੀਆਂ ਤੇ ਚੀਜ਼ਾਂ ਭਾਲਦੀਆਂ।
ਹਾਂਜੀ, ਬਣਾ ਦੇਣਾ ਸੀਗਾ। ਭਾਲਦੀਆਂ ਨੇ।
ਠੀਕ ਆ, ਓਕੇ। ਜਾਣੀ ਕਿ ਸਭ ਤੋਂ ਬੈਸਟ ਅੱਜ ਦਾ ਸੀਮੈਂਟ ਆ, ਇਹਦਾ ਆਪਾਂ ਨਾਲ ਪੋਸਟਰ ਲਾ ਦਿੰਦੇ।
ਹਾਂਜੀ, ਜਮਾ ਓਕੇ।
ਅੱਛਾ, ਆਪਣੇ ਕੋਲੇ ਹੋਰ ਸਮਾਨ ਕੀ ਕੀ ਹੁੰਦਾ ਇੱਥੇ ਦੁਕਾਨ 'ਚ?
ਜਿਵੇਂ ਆਪਣੇ ਕੋਲ ਲਾਲ ਸਲੇਟਾਂ ਪਈਆਂ ਨੇ ਵੀਰੇ ਅੰਦਰ।
ਲਾਲ ਪੱਥਰ ਇਹ ਆ ਗਿਆ।
ਹਾਂ, ਤੇ ਸੀਮੈਂਟ ਦੇ ਚਾਦਰਾਂ ਵੀ ਪਈਆਂ ਨੇ ਆਪਣੇ ਕੋਲੇ।
ਅੱਛਾ, ਉਹਦੀ ਇਹ ਮੈਂ ਫੇਰ ਹੋਰ ਉਹੀ ਸੀਮੈਂਟ ਦੀ ਗੱਲ ਕਰਨੀ ਸੀ ਵੀ ਜਿਹੜਾ ਇਹਦੇ ਵਿੱਚ ਵੀ ਇਹਦੇ ਵਿੱਚ ਹੀ ਫਾਈਬਰ ਪੈਂਦੀ ਆ, ਵੀ ਜਾਣੀ ਕਿ ਵੀ ਹੁਣ ਆਪਾਂ ਇਹ ਦੋ ਸੂਤ ਕੰਪਨੀਆਂ ਨਾ ਪਹਿਲੇ ਚਿਰ ਤੋਂ ਹੀ ਇਹ ਬਣਦੀਆਂ ਆਉਂਦੀਆਂ।
ਹਾਂਜੀ, ਇਹ 'ਚ ਵੀ ਫਾਈਬਰ ਪੈਂਦੀ ਹੈ ਸਰ। ਹਾਂ, ਇਹਦੇ ਵਿੱਚ ਫਾਈਬਰ ਪੈਂਦੀ ਹੈ ਸਰ।
ਇਹ ਮੇਰੇ ਸੁਰਤ ਤੋਂ ਪਹਿਲਾਂ ਤਾਂ ਮੈਂ ਦੇਖਦਾ ਵੀ ਚਾਦਰਾਂ ਪਈਆਂ ਲੋਕਾਂ ਦੇ ਘਰੇ ਪਈਆਂ ਨਾ।
ਹਾਂ, ਪਈਆਂ ਨੇ ਲੋਕਾਂ ਦੇ। ਹਾਂਜੀ, ਵਿੱਚ ਵੀ ਸੀਮੈਂਟ ਦੇ ਵਿੱਚ ਫਾਈਬਰ ਆ ਗਈ ਉਹ।
ਅੱਛਾ, ਇਹ ਚਾਦਰਾਂ ਦੇ ਵਿੱਚ ਉਹ ਫਾਈਬਰ ਆ ਜਿਹੜੀ ਉਹ ਸੀਮੈਂਟ 'ਚ ਆ, ਜਿਹੜੀ ਕਿ ਉਹ ਇਹ ਇਸੇ ਸਿਸਟਮ 'ਚ ਖੜਾ ਇਹ।
ਹਾਂ,
ਠੀਕ ਆ, ਜਿਹੜੀ ਕਿ ਉਹ ਸੀਮੈਂਟ ਉਹਨਾਂ ਨੇ ਸਾਰੇ ਕਰਤਾ ਵੀ ਰੈਗੂਲਰ ਤੁਸੀਂ ਵਰਤ ਸਕਦੇ ਹੋ, ਤੇ ਉਹ ਹੱਥਾਂ ਹੁੱਥਾਂ ਨੂੰ ਖਰਾਬ ਹੋਣ ਦਾ ਸਿਸਟਮ,
ਵਰਤ ਸਕਦੇ ਸਰ। ਨਾ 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 ਸਰ, ਉਹ ਸਾਰਾ ਕੰਪਨੀ ਕਹਿੰਦੀ ਹੈ ਜੀ, ਜਿਵੇਂ ਸੀਮੈਂਟ ਦੂਜਾ ਰਿਐਕਸ਼ਨ ਕਰ ਜਾਂਦਾ ਕੋਈ ਤੇਜ਼ ਆ ਕੈਮੀਕਲ, ਉਹ ਚੀਜ਼ ਨਹੀਂ ਹੈਗੀ।
ਹਾਂ, ਜਿਹੜੀ ਸਾਰੇ ਗੱਲੋਂ ਬੇਫਿਕਰੇ ਆ।
ਬੇਫਿਕਰੀ ਹੈ ਜੀ।
ਅੱਛਾ, ਓਕੇ ਆ। ਤੇ ਰੇਤੇ ਰੂਤੇ ਦਾ ਸਿਸਟਮ ਆਪਣੇ ਕੋਲ ਟਰਾਲੀਆਂ ਟਰੂਲੀਆਂ ਸਭ ਕੁਝ ਹੁੰਦਾ ਇੱਥੇ।
ਹਾਂ, ਰੇਤਾ ਟਰਾਲੀ ਤੋਂ ਲੈ ਕੇ ਟਿੱਪਰ ਤੱਕ ਵੀਰੇ ਆਪਣੇ ਆਪ ਦੇ ਸਾਰੇ, ਗੱਡੀਆਂ ਵੀ ਬਜਰੀ ਵਾਲੀਆਂ ਆਪਦੀਆਂ ਨੇ।
ਠੀਕ ਆ, ਓਕੇ
ਜਿਵੇਂ ਕਿਸੇ ਨੂੰ ਘੱਟ ਚਾਹੀਦਾ ਉਵੇਂ ਵੀ ਪਹੁੰਚ ਕਰ ਦਿੰਦੇ ਆ, ਜੇ ਕਿਸੇ ਨੇ ਟਿੱਪਰ ਲਹਾਉਣਾ ਜਾਂ ਗੱਡੀ ਲਹਾਉਣੀ ਆ ਬਜਰੀ।
ਓਕੇ ਆ। ਸਾਰਾ ਕੁਝ ਨਹੀਂ ਸਮਾਨ ਆਪਣੇ ਕੋਲ ਵੈਲਿਡ ਪਿਆ। ਤੇ ਜਿਹੜੀ ਸਭ ਤੋਂ ਵੱਡਾ ਜ਼ੋਰ ਸਾਡਾ ਸੀਮੈਂਟ ਤੇ ਅੱਜ ਵੀ ਤੁਸੀਂ ਜਦੋਂ ਇੰਨਾ ਪੈਸਾ ਲਾ ਰਹੇ ਆ, ਤੇ ਤੁਸੀਂ ਇੱਕ ਵਾਰੀ ਜਿਹੜਾ ਤੁਹਾਡੇ ਪਿੰਡ ਦਾ ਇੰਜੀਨੀਅਰ, ਲੋਕਲ ਏਰੀਆ ਦਾ ਨਕਸ਼ੇ ਵਾਲਾ ਜਾਂ ਕਿਸੇ ਨੂੰ ਤੁਸੀਂ ਪੁੱਛੋਗੇ ਵੀ ਅਸੀਂ ਆਹ ਸੀਮੈਂਟ ਵਰਤਣ ਲੱਗੇ ਤਾਂ ਉਹ ਬੈਸਟ ਕਹੂਗਾ, ਕਿਉਂਕਿ ਜਿੰਨੀਆਂ ਕੰਪਨੀਆਂ ਚੱਲੀ ਜਾਂਦੀਆਂ ਪੁਰਾਣੇ ਸਿਸਟਮ ਚੱਲੀ ਜਾਂਦੀਆਂ।
ਹਾਂ, ਵੈਲਡ ਸੀਮੈਂਟ ਤੇ ਜ਼ੋਰ ਆਗਾ। ਹਾਂਜੀ, ਬੈਸਟ ਕਹੂਗਾ ਜੀ, ਦੱਸੂਗਾ, ਹਾਂ ਉਹਨੂੰ ਪਤਾ ਹੋਊਗਾ।
ਜੇ ਅੱਜ ਅੰਬੂਜਾ ਜਾਂ ਅਲਟਰਾ ਜਾਂ ਕੋਈ ਵੱਡੀਆਂ ਕੰਪਨੀਆਂ ਐਸੀ ਸੀ ਜਿਹੜਾ ਪਹਿਲੇ ਸਿਸਟਮ ਚੱਲਦੀਆਂ ਸੀਗੀਆਂ, ਉਹ ਉਸੇ ਚੱਲੀ ਜਾਂਦੀਆਂ, ਉਹਨਾਂ ਨੇ ਬਦਲਿਆ ਨਹੀਂਗਾ।
ਹਾਂਜੀ, ਬਦਲਿਆ ਨਹੀਂ ਕੋਈ ਚੀਜ਼, ਕੋਈ ਟੈਕਨੋਲੋਜੀ ਨਹੀਂ ਬਦਲੀ ਹੈਗੀ। ਇਹ ਨੈਕਸਟ ਜਨਰੇਸ਼ਨ ਆ ਸੀਮੈਂਟ ਦੀ ਇੱਕ।
ਓਕੇ ਆ, ਓਕੇ ਆ। ਤੇ ਆਪਣੇ ਕੋਲੇ ਆ ਹੋਰ ਸਮਾਨ, ਰੰਗ ਰੁੰਗ ਸਭ ਕੁਝ ਇੱਥੇ ਮਿਲ ਜਾਂਦਾ।
ਹਾਂਜੀ, ਆਹ ਦੇਖ ਲਓ ਵੀਰੇ, ਇੱਕ ਗਿੱਟੀ ਵੀ ਆਉਂਦੀ ਹੈ ਇਹਦੀ ਆਪਦੀ ਆਉਂਦੀ ਹੈ ਗਿੱਟੀ।
ਓਕੇ, ਇਹ ਗੱਡੀ ਸਪੈਸ਼ਲ ਪਾਉਂਦੇ ਆ,
ਸਪੈਸ਼ਲ ਇਹਨਾਂ ਦੀ ਆਪਦੀ ਗਿੱਟੀ ਆਉਂਦੀ ਹੈ, ਜਿਵੇਂ ਆਪਾਂ ਕਹਿੰਦੇ ਆ ਜੀ ਉਹ
ਬਸ ਉੱਤੇ ਖੋਲ ਦੇਣਾ। ਅੱਛਾ ਜੀ, ਠੀਕ ਆ। ਇਹ ਜਿਹੜੀ ਗੱਡੀ ਕੰਪਨੀ ਬਣਾਉਂਦੀ ਆ ਸਪੈਸ਼ਲ, ਇਹ ਸਰੀਏ ਥੱਲੇ ਦੇਣ ਨੂੰ।
ਉਹਨਾਂ ਦੀ ਸਪੈਸ਼ਲ ਬਣਾਉਂਦੀ ਸਰੀਏ ਥੱਲੇ ਦੇ
ਇਹ ਕੰਪਨੀਆਂ ਨਵਾਂ ਨਵਾਂ ਸਭ ਬਹੁਤ ਰੋਜ਼ ਕੱਢਦੇ, ਐਵੇਂ ਨਹੀਂ ਹਰ ਇੱਕ ਹੀ ਬੰਦਾ।
ਇਹ ਟੁੱਟਦੀ ਵੀ ਨੀ, ਜਿਵੇਂ ਦੂਜੀ ਸੀਮੈਂਟ ਦੀ ਗਿੱਟੀ ਟੁੱਟ ਜਾਂਦੀ ਹੈ ਆਪਣੀ, ਲਿਖਿਆ ਹੋਇਆ ਜਿਵੇਂ ਜਿਵੇਂ ਸਰੀਆ MM ਦਾ।
ਓਕੇ ਓਕੇ ਓਕੇ। ਇਹਦੇ ਵਿੱਚ ਸਾਰਾ ਲਿਖਿਆ ਹੋਇਆ ਵੀ ਕਿੱਥੇ ਰੱਖਣਾ ਕੀ ਕੁਛ ਆ। ਇਹ ਤਾਂ ਹੈਗੀਆਂ ਲਾ ਲਿਆ ਮਾਜਨਾ ਤਕੜਿਆ ਸੇਠਾਂ ਵਾਲੀਆਂ ਗੱਲਾਂ। ਜਿਹੜੀ ਜੱਟ ਕਾ ਭਾਸ਼ਾ ਇਹ ਕਹਿੰਦੀ ਆ ਵੀ ਇੱਥੇ 4 ਸੂਤਾ ਰੱਖ ਲਓ, ਇੱਥੇ 5 ਸੂਤਾ ਰੱਖ ਲਓ, ਇੱਥੇ 2.5 ਸੂਤਾ ਰੱਖ ਲਓ, ਗੱਟੀ ਪਾੜਦੀ ਨਹੀਂ, ਕੰਪਨੀ ਵੱਲੋਂ ਆਉਂਦੀ ਆ।
ਹਾਂ,
ਇਹ ਕੀ ਰੇਟ ਰੂਟ ਮਿਲਦੀ ਅੰਦਾਜ਼ਾ ਕੋਈ?
ਇਹ 2 ਰੁਪਏ ਪੈਂਦੀ ਹੈ ਜੀ।
2 ਰੁਪਏ ਤੇ ਦੂਜੀ 2 ਰੁਪਏ ਦੂਜੀ ਪੈਂਦੀ ਆ।
ਹਾਂਜੀ, ਹਾਂ,
ਅੱਛਾ, ਆਹ ਸੀਮੈਂਟ ਜਾ ਰਿਹਾ ਜੀ ਉੱਥੇ ਪਿੰਡ ਝੋੜਾਂ ਦੇ ਵਿੱਚ।
ਝੋਲੜਾ ਲੈਂਟਰ ਪੈਣਾ 200 ਦਾ।
ਇਹਦੀ ਵੀਡੀਓ ਤੁਹਾਨੂੰ ਬਾਅਦ ਚ ਮਿਲੂ, ਇੱਕ ਰੀਲ ਮਿਲ ਜੂਗੀ।
ਹਾਂਜੀ,
ਵੱਡੇ ਲੈਵਲ ਦਾ ਲੈਂਟਰ ਕਿੰਨਾ ਕਹੇ ਜਾਂਦਾ?
ਇਹ 200 ਬੋਰੀ ਦਾ ਲੈਂਟਰ ਆ ਜੀ।
200 ਬੋਰੀ ਸਮਝ ਲਓ ਤੁਸੀਂ, ਮੋਟਾ ਮੋਟਾ ਅੰਦਾਜ਼ਾ ਲਾ ਲਓ 20 22 ਸੈਂਕੜੇ ਦੇ ਅੰਦਰ ਬਾਹਰ ਲੈਂਟਰ ਪੈਣ ਆ।
ਪੈਣਾ।
ਆਪਣੇ ਕੰਮ ਤੇ ਵੀ ਤੁਹਾਨੂੰ ਨਾ ਇਹ ਪਿੰਡ ਝੋੜਾਂ ਮਾਛੀ ਕੇ, ਕਿਉਂਕਿ ਨਵੀਂ ਤਕਨੀਕ ਆਈ ਆ, ਉਹਨੂੰ ਵਰਤੋ ਆਪਣੇ ਕੰਮਾਂ ਦੇ ਵਿੱਚ, ਆਪਣੀ ਕੁਆਲਿਟੀ ਬਣਾਉਣ ਵਾਸਤੇ ਇਹ ਚੀਜ਼ਾਂ ਚਾਹੀਦੀਆਂ। ਅੱਛਾ, ਮਸ਼ੀਨਾਂ ਮਸ਼ੂਨਾਂ ਕਿਰਾਏ ਤੇ ਮਿਲਦੀਆਂ,
ਹਾਂ, ਸਾਰਾ ਕੁਝ, ਜਿਵੇਂ ਰੋੜੀ ਵਾਲੀ ਮਸ਼ੀਨ ਹੋ ਗਈ ਜੀ, ਦੁਰਮਟ ਹੋ ਗਿਆ, ਮਿਕਸਰ ਹੋ ਗਿਆ, ਇੱਕ ਰੋੜੀ ਵਾਲੀ ਮਸ਼ੀਨ ਅੰਦਰ ਖੜੀ ਆ, ਦੂਜੀ ਆਪਣੇ ਜਿਹੜੀ ਟਰਾਲੀ 'ਚ ਪਾਉਣ ਦੀ ਆ ਮਾਲ, ਉਹ ਵੀ ਹੈਗੀ ਰੈਡੀ ਪਿਆ।
ਸਾਰਾ ਯਾਨੀ ਸਮਾਨ ਆਪਣੇ ਕੋਲ ਰੈਡੀ ਪਿਆ ਹੁੰਦਾ।
ਉਧਰ ਆ ਜਾਓ, ਉਧਰ ਆਪਣੀ ਆ ਦੁਕਾਨ ਆ ਤੇ ਇਹ ਸਾਰਾ ਇੱਕ ਦਿਖਾ ਕੇ ਰਾਣੇ ਕੱਲੀ ਕੱਲੀ ਚੀਜ਼ ਦਿਖਾ ਦੀ ਯਾਰ। ਜਿਹੜਾ ਬੰਦਾ, ਅਸੀਂ ਜਦੋਂ ਪਹਿਲੀ ਵੀਡੀਓ ਪਾਈ ਸੀ ਸਾਨੂੰ ਕੋਈ ਲਾਂਭਾ ਨਹੀਂ ਆਇਆ।
ਠੀਕ ਹੈ ਜੀ, ਠੀਕ ਹੈ।
ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਸਾਨੂੰ ਕਮੈਂਟ ਡਿਲੀਟ ਨਾ ਕਰਨਾ ਪਵੇ, ਕੁਆਲਿਟੀ ਫੇਰ ਹੁੰਦੀ ਬੰਦੇ ਦੀ ਜਿੰਨੀ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ। ਆਪਾਂ ਗੱਲ ਹੀ ਉਨੀ ਕਰੀਏ ਜਿੰਨੀ ਆਪਾਂ ਕਰ ਸਕਦੇ, ਠੀਕ ਆ।
ਵੀ ਬਾਈ ਹੁਣੀ ਪੁਰਾਣੇ ਇੱਥੇ ਏਰੀਏ ਦੇ ਲੋਕ ਆ।
ਹਾਂ ਹਾਂ
ਅੱਛਾ, ਇੱਕ ਬਾਈ ਇੰਜੀਨੀਅਰ ਆਏ ਵੇ ਆ ਕੰਪਨੀ ਦੇ, ਤੇ ਉਹਨਾਂ ਬੰਦਿਆਂ ਨੇ ਪਹਿਲਾਂ ਦਰਬਾਰ ਸਾਹਿਬ ਵੀ ਕੰਮ ਕੀਤਾ ਹੋਇਆ।
ਹਾਂ, ਆਪ ਕੰਪਨੀ ਦੇ ਇੰਜੀਨੀਅਰ ਬੈਠੇ। ਹਾਂਜੀ ਹਾਂਜੀ।
ਬਾਊ ਜੀ, ਤੁਹਾਡੀ ਲੋੜ ਪੈ ਗਈ ਆ 5 ਮਿੰਟ ਲਈ। ਹੁਣ ਤੁਸੀਂ ਮੈਨੂੰ ਇਹ ਦੱਸੋ, ਸਤਿ ਸ੍ਰੀ ਅਕਾਲ ਜੀ, ਆਪਣਾ ਸਹੀ ਜਨਮ, ਸਹੀ ਏਰੀਆ, ਤੁਸੀਂ ਕਿੱਥੋਂ ਦੇ ਆ?
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਕਹਿਣ ਦਾ ਮਤਲਬ ਤੁਹਾਡੀ ਸ਼ਕਲ ਤੋਂ ਤੇ ਜਿਉਂ ਗੱਲਾਂ ਕਰੀਏ ਸਾਨੂੰ ਪਤਾ ਲੱਗੇ ਵੀ ਹਿਮਾਚਲ ਤੋਂ, ਵੀ ਉਧਰਲੀ ਸਾਈਡ ਤੋਂ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ।
ਅੱਛਾ, ਵੀ ਪੰਜਾਬ ਦੇ ਵਿੱਚ ਰਹਿ ਕੇ ਤੁਸੀਂ ਕੀ ਦੇਖਿਆ?
ਪੰਜਾਬ 'ਚ ਦੇਖਿਆ ਜੀ, ਪੰਜਾਬ ਦੇ ਕਲਚਰ ਬਹੁਤ ਵਧੀਆ, ਬੰਦੇ ਬਹੁਤ ਅੱਛੇ, ਮਿਹਨਤੀ ਬੰਦੇ ਹੈ।
ਓਕੇ,
ਮਤਲਬ ਇੱਦਾਂ ਨਹੀਂ ਹੈਗਾ ਕਿ ਆਪਾਂ ਕਹਿ ਸਕਦੇ ਹਾਂ ਕਿ
ਵੀ ਲਾਰਾ ਦੋਗਲਾਪਨ ਨਹੀਂ, ਸਿੱਧਾ ਸਪਸ਼ਟ ਆ।
ਦੋਗਲਾਪਨ ਹਾਂ, ਸਿੱਧੇ ਸਪਸ਼ਟ ਬੰਦੇ ਹੈ।
ਅੱਛਾ, ਮੈਨੂੰ ਇਹ ਦੱਸੋ ਵੀ ਜੇ ਮੈਂ ਜਿਹੜੇ ਗੱਲਾਂ ਸੁਣੀਆਂ ਸੀਗੀਆਂ ਵੀ ਦਰਬਾਰ ਸਾਹਿਬ ਜਿੰਨੇ ਕੰਮ ਹੋਏ ਅੰਮ੍ਰਿਤਸਰ, ਸਾਰੇ ਤੁਹਾਡੇ ਕੰਪਨੀ ਨੇ ਕੀਤੇ ਹੋਏ ਆ।
ਸਾਰੇ ਸਾਡੇ ਕੰਪਨੀ ਦੇ। ਦਰਬਾਰ ਸਾਹਿਬ ਛੱਡੋ, ਅੰਮ੍ਰਿਤਸਰ ਏਰੀਆ ਵਿੱਚ ਜਿੰਨੇ ਆਪਣੇ ਪ੍ਰੋਜੈਕਟ ਹੈ, ਚਾਹੇ ਬਾਬਾ ਸੁਰ ਸਿੰਘ ਹੈ, ਬਿਧੀ ਚੰਦ ਛੀਨਾ ਹੈ, ਮਾਤਾ ਕੌਲਾਂ ਜੀ ਭਲਾਈ ਕੇਂਦਰ ਹੈ, ਗੋਲਡਨ ਟੈਂਪਲ ਦੇ ਤਾਂ ਆਪਾਂ ਕੰਮ ਕੀਤੇ ਹੀ ਕੀਤੇ ਹੈ, ਅੰਮ੍ਰਿਤਸਰ ਦਾ ਤਾਜ ਹੋਟਲ, ਟ੍ਰਿਲੀਅਮ ਮਾਲ, ਸਾਰੇ ਸਾਡੀ ਕੰਪਨੀ ਦੇ।
ਓਕੇ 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 ਓਕੇ, ਵੱਡੇ ਵੱਡੇ ਲੈਵਲ ਦੇ ਕੰਮ ਕੀਤੇ ਹੋਏ ਆ। ਅੱਛਾ, ਜਿਹੜੇ ਸਾਡੇ ਪਿੰਡ ਵਾਲੇ ਨਕਸ਼ੇ ਵਾਲੇ ਬੜਕਾ ਮਾਰਦੇ ਫਿਰਦੇ, ਪੱਟਾਂ ਤੇ ਹੱਥ ਮਾਰਦੇ ਫਿਰਦੇ ਆ ਵਿਦ ਮਟੀਰੀਅਲ, ਬੰਦੇ ਦੇ ਐਡੀਆਂ ਵੱਡੀਆਂ ਡਿਗਰੀਆਂ ਹੋਣ ਤੋਂ ਬਾਅਦ ਵੀ ਬੰਦਾ ਵਿਦ ਮਟੀਰੀਅਲ ਨਹੀਂ ਕਰ ਰਿਹਾ। ਤੁਸੀਂ ਸਮਝ ਲਓ ਵੀ ਜਿਹੜਾ ਮੈਂ ਤਾਂ ਹੋ ਸਕਦਾ ਪੇਂਡੂ ਆ, ਬਾਈ ਹੁਣੀ ਪੜ੍ਹੇ ਲਿਖੇ ਇੰਜੀਨੀਅਰ ਆ, ਸਾਰਾ ਕੁਛ ਆ। ਇਹ ਕਹਿੰਦੇ ਸਾਨੂੰ ਵਿਦ ਮਟੀਰੀਅਲ ਦੀ ਲੋੜ ਨਹੀਂ, ਸਾਨੂੰ 1% 'ਚ ਸਵਾਦ ਆਈ ਜਾਂਦਾ, ਕਮਾਈ ਕਰੋ, ਆਨੰਦ ਲਓ, ਐਵੇਂ ਕਿਸੇ ਦੇ ਕੰਮਾਂ ਲੱਤਾਂ ਅਡਾਉਣ ਦੀ ਕੀ ਲੋੜ ਆ। ਪਰ ਆਪਾਂ ਕਿੱਥੇ ਹਟਦੇ ਆ, ਆਪਾਂ ਜਿੰਨਾ ਟਾਈਮ ਅਗਲਾ ਛਿੱਲ ਕੇ ਕਰੇਲਾ ਹੱਥ 'ਚ ਨਹੀਂ ਫੜਾਉਂਦਾ, ਆਪਾਂ ਹਟਦੇ ਨਹੀਂਗੇ। ਅੱਛਾ, ਹੁਣ ਸੀਮੈਂਟ ਦੀ ਗੱਲ ਕਰੀਏ ਵੀ ਸੀਮੈਂਟ ਦੀ ਕੁਆਲਿਟੀ ਤੁਸੀਂ ਇਹਦੇ ਵਿੱਚ ਕੀ ਤੁਹਾਡਾ ਕੀ ਰੋਲ ਆ?
ਸੀਮੈਂਟ ਦੇਖੋ ਜੀ, ਇਹ ਸਾਡੀ ਕੰਪਨੀ ਦਾ ਮੇਨ ਜਿਹੜਾ ਫੋਕਸ ਹੈ ਰਿਸਰਚ ਇਨੋਵੇਸ਼ਨ 'ਤੇ ਹੈ, ਕਿਉਂਕਿ ਸਾਡੀ ਕੰਪਨੀ ਉੱਦਾਂ ਦੇ ਪ੍ਰੋਜੈਕਟ ਬਣਾਉਂਦੀ ਹੈ, ਪ੍ਰੋਡਕਟ ਬਣਾਉਂਦੀ ਹੈ, ਜਿਹੜੀ ਮਤਲਬ ਕਿ ਕੰਸਟਰਕਸ਼ਨ ਨੂੰ ਨੀਡ ਹੈ ਟੈਕਨੋਲੋਜੀ ਦੇ ਅਕੋਰਡਿੰਗਲੀ।
ਓਕੇ ਜੀ ਜੀ। ਜਾਣੀ ਅੱਜ ਦੇ ਸਮੇਂ ਦੇ ਵਿੱਚ ਜੇ ਮੈਂ ਗੱਲ ਕਹਾਂ ਵੀ ਇਹ ਮੈਂ ਅੱਗੇ ਬਾਈ ਤੋਂ ਸੁਣੀ ਗੱਲ, ਉਹ ਕਹਿੰਦਾ ਵੀ 18 ਸਾਲ, ਅਗਲੇ 15-16 ਸਾਲ ਤੱਕ ਹੋਰ ਕੰਪਨੀਆਂ ਸੀਮੈਂਟ ਨਹੀਂ ਬਣਾ ਸਕਦੀਆਂ।
ਹਾਂ। ਹੂੰ। ਨਹੀਂ ਨਹੀਂ ਜੀ, ਇਹ ਸਾਡਾ ਪੇਟੈਂਟ ਪ੍ਰੋਡਕਟ ਹੈ ਇਹਦੇ।
ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਕੰਪਨੀ ਦੀ ਨਾ ਫੈਕਟਰੀ 'ਚ ਜਾਈਏ, ਕੋਸ਼ਿਸ਼ ਕਰਾਂਗੇ।
ਹਾਂ, ਬਿਲਕੁਲ ਜੀ।
ਤੁਸੀਂ ਸਾਨੂੰ ਨਾ ਇੱਕ ਵਾਰੀ ਮੀਟਿੰਗ ਕਰਾਇਓ ਉੱਥੇ ਵੀ ਜ਼ਰੂਰੀ ਹੈ, ਕਿਉਂਕਿ ਨਾ ਪਿੰਡਾਂ ਤੱਕ ਜਿਹੜਾ ਸੀਮੈਂਟ ਪਹੁੰਚਦਾ ਸੀ, ਪਹਿਲਾਂ ਜ਼ਿਮੀਂਦਾਰਾਂ ਨੂੰ ਸਮਝਾਉਂਦੇ ਹੰਭ ਕੇ ਵੀ ਪਲੱਸ ਲਾਓ, ਪਲੱਸ ਲਾਉਣ ਲੱਗ ਗਏ।
ਬਿਲਕੁਲ ਜੀ। ਹੂੰ ਹੂੰ
ਕੰਪਨੀਆਂ ਨੇ ਕੀ ਕੀਤਾ, ਪਲੱਸ ਰੋਕ ਲਿਆ, ਇਕੱਲੇ ਗੱਟੇ ਸੀਗੇ ਤੇ ਸੀਮੈਂਟ ਸਾਨੂੰ ਸੈਂਪਲ ਹੀ ਆਉਂਦਾ ਰਿਹਾ।
ਹੂੰ। ਬਿਲਕੁਲ ਬਿਲਕੁਲ ਜੀ।
ਹੁਣ ਅਸੀਂ ਕੋਸ਼ਿਸ਼ ਕੀ ਕਰਦੇ ਹਾਂ ਵੀ ਜੇ ਕੋਈ ਚੰਗੀ ਚੀਜ਼ ਬਾਜ਼ਾਰ 'ਚ ਲਾਂਚ ਹੋ ਰਹੀ ਆ ਤੇ ਉਹਨੂੰ ਖਿੱਚ ਧੂ ਕਰਕੇ ਉਸ ਕੰਪਨੀ ਨੂੰ ਆਪਾਂ ਮੂਹਰੇ ਲਈਏ
ਹਾਂ, ਬਿਲਕੁਲ ਸਰ, ਮੈਂ ਦੱਸਣਾ ਚਾਹੁੰਦਾ, ਸਾਡੀ ਕੰਪਨੀ ਦਾ ਇਹ ਜਿਹੜਾ ਪ੍ਰੋਡਕਟ ਹੈ, ਇਹ ਛੋਟਾ ਮੋਟਾ ਪ੍ਰੋਡਕਟ ਨਹੀਂ ਹੈਗਾ।
ਜੀ।
ਇਹਦੇ ਵਿੱਚ ਦੇਖੋ ਤੁਸੀਂ, ਗਲਾਸ ਫਾਈਬਰ ਹੈ।
ਓਕੇ,
ਫਾਈਬਰ ਕਦੀ ਸੁਣਿਆ ਤੁਸੀਂ? ਫਾਈਬਰ ਆਪਾਂ ਫਰੂਟ 'ਚ ਸੁਣਦੇ ਹਾਂ।
ਆਪਾਂ ਆਮ ਸਾਡੇ ਪਿੰਡਾਂ ਦੇ ਵਿੱਚ ਆਮ ਗੱਲ ਸੁਣਦੇ ਆ ਵੀ ਜਿਹੜੀਆਂ ਅੱਜ ਕੱਲ੍ਹ ਜਾਲੀਆਂ ਬਣਦੀਆਂ, ਪਾਵੇ ਬਣਦੇ, ਉਹ 'ਚੋਂ ਸਟੀਲ ਫਾਈਬਰ ਦੀਆਂ ਰਾੜਾਂ ਪੈਂਦੀਆਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹ ਰਾੜਾਂ ਪੈਂਦੀਆਂ, ਉੱਥੇ ਲੋਹਾ ਪੈਣੋਂ ਹਟ ਗਿਆ। ਤੇ ਜੇ ਤੁਹਾਨੂੰ ਸੀਮੈਂਟ 'ਚ ਹੀ ਆ ਜਾਵੇ ਤਾਂ ਕੀ ਮਾੜਾ।
ਬਹੁਤ ਵਧੀਆ ਜੀ, ਇਹਦੇ ਨਾਲ।
ਤੇ ਅੱਛਾ, ਫਿਰ ਰੇਟ ਵੱਧ ਨਹੀਂ ਗਾ ਜੇ ਆਪਾਂ ਕਹੀਏ ਬਾਹਲਾ ਮਹਿੰਗਾ ਆਉਂਦਾ ਜਾਂ ਪਤਾ ਨਹੀਂ ਕੀ ਕੁਛ ਆ।
ਹਾਂ,
ਇਹਨਾਂ ਕੋਲ ਸਰਟੀਫਿਕੇਟ ਵਗੈਰਾ ਬੰਦੇ ਯਾਰ, ਅਸੀਂ ਕਿਸੇ ਦੀ ਵੀਡੀਓ ਪਾਉਂਦੇ ਕੋਸ਼ਿਸ਼ ਕਰਦੇ ਨੇ ਬੰਦਾ ਕੁਆਲਿਟੀ ਹੋਵੇ।
ਇਹ ਸਾਡਾ ਸਰਟੀਫਿਕੇਟ ਹੈ ਜੀ, ਦੇਖੋ ਜੀ, ਪੇਟੈਂਟ ਨਿਵੋਕੋ ਕੰਪਨੀ ਦਾ ਨਾਂ ਲਿਖਿਆ ਪੂਰਾ ਪ੍ਰੋਪਰ।
ਓਕੇ, 2018 ਤੋਂ 20 ਸਾਲ ਤੱਕ ਇਸ ਕੰਪਨੀ ਦੇ ਬਰਾਬਰ ਹੋਰ ਕੋਈ ਬੰਦਾ ਸੀਮੈਂਟ ਕੰਪਨੀ ਨਹੀਂ ਬਣਾ ਸਕਦੀ।
2018।
ਕਿੱਡਾ ਤਕੜਾ, ਕਿੱਡਾ ਕੁਛ ਵੀ ਆ। ਹਾਂ, ਜਿਹੜੀ ਸਾਡੇ ਹੱਥ ਜਿਹੜਾ ਸਰਟੀਫਿਕੇਟ ਆ ਇਹ ਕੰਪਨੀ ਦਾ, ਸਾਨੂੰ ਵੀ ਸਵਾਦ ਆਉਂਦਾ।
ਇਹ ਸਰਕਾਰ ਨੇ ਦਿੱਤਾ ਸਾਨੂੰ ਜੀ, ਭਾਰਤ ਸਰਕਾਰ ਨੇ ਦਿੱਤਾ ਸਾਨੂੰ ਇਹ।
ਓਕੇ, ਇਹ ਯਾਨੀ 18 ਸਾਲ, ਜਿਹੜੀ ਕਿ 18 ਤੋਂ ਲੈ ਕੇ ਗਾਂਹ ਸਮਝ ਲਓ ਵੀ 2038 ਤੱਕ ਹੋਰ ਕੰਪਨੀ ਨਹੀਂ ਬਣਾ ਸਕਦੀ।
ਬਿਲਕੁਲ।
ਤੁਸੀਂ ਲਾਹਾ ਲਓ, ਘੱਟ ਰੇਟ ਦੇ ਵਿੱਚ ਆ ਰਿਹਾ। ਜੇ ਵੱਡੀ ਕੰਪਨੀ ਨੇ ਲਾਂਚ ਕੀਤਾ ਹੁੰਦਾ 500 ਰੁਪਏ ਪਲੱਸ ਬੋਰੀ ਹੋਣੀ ਚਾਹੀਦੀ ਸੀ ਘੱਟ ਤੋਂ ਘੱਟ।
ਦੇਖੋ ਜੀ, ਮੈਂ ਇੱਕ ਚੀਜ਼ ਹੋਰ ਵੀ ਕਹਿਣਾ ਚਾਹੁੰਦਾ, ਜਿਹੜਾ ਸਾਡਾ ਇਹ ਏਰੀਆ ਹੈ, ਇਹ ਸਾਰਾ ਅਲਟਰਾਟੈਕ ਹੋ ਗਿਆ, ਸ਼ੀਰੀ ਹੋ ਗਿਆ, ACC, ਇੱਥੇ ਕਾਫੀ ਪੁਰਾਣੇ ਟਾਈਮ ਤੋਂ ਵਿਕਦਾ ਹੈ ਅਤੇ ਲੋਕਾਂ ਨੂੰ ਸਾਡੇ ਪ੍ਰੋਡਕਟ ਦੇ ਬਾਰੇ ਥੋੜ੍ਹੀ ਨੌਲੇਜ ਘੱਟ ਹੈ।
ਜੀ ਜੀ, ਵਿਕ ਰਿਹਾ। ਨਹੀਂ, ਉਹ ਆਪਦੇ ਥਾਂ ਤੇ ਬੈਸਟ ਹੋਣ ਜੀ ਸਦਕੇ ਹੋਣ, ਪਰ ਜਦੋਂ ਕੋਈ ਨਵਾਂ ਬੰਦਾ ਚੰਗੀ ਕੰਪਨੀ ਲਾਂਚ ਕਰ ਰਿਹਾ,
ਹਾਂ ਹਾਂ, ਹੁਣ ਬਸ ਹੁਣ ਕੰਪਨੀ ਦਾ, ਸਾਡੀ ਕੰਪਨੀ ਦਾ ਫੋਕਸ ਇਸ ਏਰੀਏ ਹੈ।
ਫੋਕਸ ਇਸੇ ਤੇ ਆ। ਤੇ ਸਾਨੂੰ ਹੁਣ ਆਪਣੇ ਕੰਮਾਂ ਤੇ ਹੁਣ ਜਿਹੜੇ ਦੋ ਤਿੰਨ ਲੈਂਟਰ ਪੈਣਗੇ, ਤੁਹਾਨੂੰ ਇਹ ਚੀਜ਼ਾਂ ਬੈਸਟ ਮਿਲਣਗੀਆਂ।
ਪਹਿਲੇ
ਤੁਹਾਨੂੰ ਤਜਰਬੇ ਕਰਕੇ ਦਿਖਾਵਾਂਗੇ, ਕੁਛ ਕੁਛ ਜਗ੍ਹਾ ਤੇ ਮਾਲ ਪਾ ਕੇ ਪਹਿਲਾਂ ਕਾਲਮ ਖੋਲਦਾ ਕੁਛ ਕਰਤਾ, ਇਹ ਤਜਰਬੇ ਕਰਾਵਾਂਗੇ ਵੀ ਸਟੱਡ ਦਾ ਕੀ ਫਾਇਦਾ ਹੁੰਦਾ।
ਹਾਂਜੀ, ਹਾਂ ਬਿਲਕੁਲ। ਇਹਦਾ ਫਾਇਦਾ ਇੱਕ ਇਹ ਵੀ ਹੈਗਾ, ਜੇ ਨਾ ਤੁਸੀਂ ਇਹਦਾ ਆਪਾਂ ਤੁਹਾਨੂੰ ਪ੍ਰੈਕਟੀਕਲ ਕਰਕੇ ਵੀ ਦੱਸਾਂਗੇ।
ਜੀ
ਜੇ ਆਪਾਂ ਪ੍ਰੈਸ਼ਰ ਪਾਈਏ ਤਾਂ ਕੰਕਰੀਟ ਟੁੱਟ ਜਾਂਦਾ।
ਜੀ, ਹਾਂ, ਟੁੱਟ ਜਾਂਦੇ,
ਇਹਦੇ ਪ੍ਰੈਸ ਪਾਵਾਂਗੇ, ਕੰਕਰੀਟ ਟੁੱਟੂਗਾ ਪਰ ਖਿਲਰੂਗਾ ਨਹੀਂ।
ਜਾਲਾ ਬਣ ਜਾਣਾ, ਜਾਲਾ ਬਣ ਜਾਣਾ। ਜਾਣੀ ਕਿ ਤੁਸੀਂ ਇਹ ਸੋਚੋ ਵੀ ਜਿਹੜੀ ਆਪਣੀ ਗੱਡੀ ਦਾ ਸ਼ੀਸ਼ਾ ਫਰੰਟ ਵਾਲਾ ਹੁੰਦਾ, ਉਹਦੇ ਵਿੱਚ ਜਾਲਾ ਹੁੰਦਾ, ਜਦੋਂ ਗੱਡੀ ਠੁੱਕਦੀ ਆ ਸ਼ੀਸ਼ਾ ਖਿੱਲਰਦਾ ਨਹੀਂਗਾ, ਇਕੱਠਾ ਹੋ ਜਾਂਦਾ।
ਹਾਂਜੀ ਹਾਂਜੀ, ਹਾਂ, ਬਸ ਬਸ, ਬਿਲਕੁਲ, ਬਸ ਬਸ,
ਜਿਹੜਾ ਹੁੰਦਾ ਨਾਰਮਲ ਸ਼ੀਸ਼ਾ, ਉਹਨੇ ਸਾਰੇ ਨੇ ਖਿੱਲਰ ਜਾਣਾ। ਜਿਹੜਾ ਨਾਰਮਲ ਸੀਮੈਂਟ ਆ, ਉਹ ਜਦੋਂ ਕੰਧ 'ਚ ਹਥੌੜਾ ਮਾਰੋਗੇ ਉਹਨੇ ਸਾਰੇ ਨੇ ਖਿੱਲਰ ਜਾਣਾ, ਪਲਾਸਟਰ ਪਾਟੂਗਾ।
ਬਿਲਕੁਲ। ਇਹ ਪੁਰਾਣਾ ਕੰਸੈਪਟ ਵੀ ਹੈ। ਆਪਾਂ ਪੁਰਾਣਾ ਜਿੱਦਾਂ ਕੋਠੀਆਂ ਮਕਾਨ ਬਣਦੇ ਸੀ, ਕੱਚੇ ਮਕਾਨ, ਤੂੜੀ ਮਿਕਸ ਕਰਦੇ ਸੀ ਵਿੱਚ।
ਜੀ, ਮੈਂ ਉਹ ਪਹਿਲਾਂ ਵੀਡੀਓ 'ਚ ਦੱਸਦਾ ਕਨਸੈਪਟ ਵੀ ਅੱਜ ਜਿਹੜੀਆਂ ਅਸੀਂ ਟਾਈਲਾਂ ਪੱਟ ਕੇ ਲਾਈ ਜਾਂਦੇ ਫਰਸ਼ ਆ, ਉਹਨਾਂ ਥੱਲੇ ਤੂੜੀ ਜਿਉਂਦੀ ਪਈ ਆ, ਮਿੱਟੀ ਮਰ ਗਈ ਆ।
ਓਕੇ, ਹਾਂ, ਬਿਲਕੁਲ।
ਠੀਕ ਹੈ, ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ
ਨੰਬਰ, ਰੇਟ ਸਭ ਕੁਝ ਤੁਹਾਨੂੰ ਮਿਲ ਜੂਗਾ। ਖਾਸ ਕਰਕੇ ਤੁਸੀਂ ਕੋਸ਼ਿਸ਼ ਕਰਨੀ ਹੈ ਮੇਰਾ ਨੰਬਰ ਨਹੀਂ ਮੰਗਣਾ ਬਾਈਆਂ ਕੋਲੋਂ, ਤੁਹਾਨੂੰ ਨੰਬਰ ਸਿੱਧਾ ਦੇ ਦੂੰਗਾ। ਕੰਮ ਬਾਬਤ ਤੁਸੀਂ ਜਾਣਕਾਰੀ ਲਿਓ, ਸੀਮੈਂਟ ਦੇ ਤੁਹਾਨੂੰ ਕੱਲੇ ਕੱਲੇ ਬਲੌਗ ਮਿਲਦੇ ਰਹਿਣਗੇ।
ਬਿਲਕੁਲ।
ਮੇਰੇ ਵਾਲੇ ਕੰਮ ਤੇ ਤੁਹਾਨੂੰ ਵੀਡੀਓ ਮਿਲਣਗੀਆਂ, ਜ਼ਰੂਰੀ ਹੈ ਕਿਉਂਕਿ ਨਵੀਂ ਚੀਜ਼ ਲਾਂਚ ਹੋਈ ਆ, ਉਹਨੂੰ ਆਪਦੇ ਕੰਮਾਂ ਤੇ ਵਰਤੋ, ਕੁਝ ਜਗ੍ਹਾ 'ਚ ਵਰਤ ਕੇ ਦੇਖ ਲਓ, ਜ਼ਰੂਰੀ ਨਹੀਂ ਤਾਂ
ਹਾਂ, ਇਹ ਸਪੈਸ਼ਲੀ ਪਲਸਤਰ ਲਈ ਅਤੇ ਲੈਂਟਰ ਲਈ।
ਬਸ ਆਪਣੇ ਕੰਮ ਤੇ। ਹੁਣ ਜਿਹੜਾ ਅਗਲੇ ਕੰਮ ਹੋਣਗੇ ਲਗਭਗ ਤੁਹਾਨੂੰ ਆ ਸੀਮੈਂਟ ਮਿਲ ਜੂਗਾ। ਮੈਨੂੰ ਕਹਿਣਾ ਨਹੀਂ ਆਉਂਦਾ, ਨੰਬਰ ਪੜ੍ਹ ਲਓ ਉੱਪਰ, ਜੇ ਮੈਂ ਇੰਨਾ ਪੜ੍ਹਿਆ ਲਿਖਿਆ ਹੁੰਦਾ ਹੋ ਸਕਦਾ ਕੁਰਸੀ ਬਰਾਬਰ ਲੱਗ ਜਾਂਦੀ, ਪਰ ਸਾਡੀ ਨਹੀਂ ਲੱਗੀ। ਆਹ ਸੀਮੈਂਟ ਬੋਰਡ ਕਾਰਡ ਤੁਹਾਨੂੰ ਸਾਰਾ ਕੁਝ ਪ੍ਰੋਪਰਲੀ ਇੱਕ ਸੈੱਟ ਮਿਲੂਗਾ।
ਬਿਲਕੁਲ।
ਤੇ ਖਾਸ ਕਰਕੇ ਬੰਦੇ ਹੀਰੇ ਆ, ਸਾਰੇ ਬੰਦੇ ਹੀਰੇ ਆ। ਇਹੋ ਜਿਹੇ ਹੀਰੇ ਬੰਦਿਆਂ ਨਾਲ ਕੰਮ ਕਰਨ ਦਾ ਸਵਾਦ ਹੀ ਵੱਖਰਾ, ਜਿੰਨਾ ਦਾ ਕੋਈ ਕਮੈਂਟ ਬੈਡ ਆਉਂਦਾ ਹੀ ਨਹੀਂ।
ਹਾਂ, ਸੇਵਾ ਕਰਾਂਗੇ ਜੀ ਆਪਾਂ ਸਮਾਜ ਦੀ ਪ੍ਰੋਪਰ ਤਰੀਕੇ ਨਾਲ।
ਬਸ ਆਨੰਦ ਲਵਾਂਗੇ। ਤੁਸੀਂ ਜਾਣੀ ਜਿੰਨੇ ਇੰਜੀਨੀਅਰ ਆਪਦਾ ਕੰਮ ਚਲਾ ਸਕਦੇ, ਨਹੀਂ ਚਲਾਇਆ ਨਾ ਤੁਹਾਨੂੰ।
ਨਾ, ਬਿਲਕੁਲ ਨਹੀਂ।
ਧੰਨਵਾਦ, ਸ਼ੁਕਰੀਆ, ਤੇ ਸ਼ੇਅਰ ਕਰਿਓ ਜਰੂਰ, ਚੰਗੀ ਚੀਜ਼ ਨੂੰ ਐਪਰੀਸ਼ੀਏਟ ਕਰਿਆ ਕਰੀ। ਆਪਾਂ ਵੀ ਗਾਂਹ ਕੰਪਨੀਆਂ ਬਣਨਾ, ਜੇ ਆਪਾਂ ਨੂੰ ਕੋਈ ਪ੍ਰਮੋਟ ਕਰੂਗਾ ਫੇਰ ਹੀ ਆ। ਜੀਓ ਵੈਨ ਆ ਬਾਈ ਸਾਡੇ ਰਹਿ ਗਏ ਸੀ ਇੱਕ।
ਆਓ ਜੀ।
ਬਾਈ ਆਇਓ ਤੁਸੀਂ, ਸੰਗਿਆ ਨਾ ਕਰੋ, ਸਾਨੂੰ ਐਂ ਜਿਹਾ ਲੱਗਦਾ। ਤੇ ਤੁਸੀਂ ਆਪਦੇ ਏਰੀਏ ਦੇ ਮਿਸਤਰੀਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਆਪਣੇ ਏਰੀਏ ਦੇ?
ਬਸ ਵੀਰੇ, ਮੈਂ ਮਿਸਤਰੀ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਪੁਰਾਣੀ ਟੈਕਨੋਲੋਜੀ ਆਪਾਂ ਬਹੁਤ ਲੰਬਾ ਸਮਾਂ ਤੋਂ ਵਰਤਦੇ ਆ ਰਹੇ ਹਾਂ।
ਆਪਾਂ ਵੱਡੀਆਂ ਵੱਡੀਆਂ ਕੰਪਨੀਆਂ ਮਸ਼ਹੂਰ ਕਰਤੀਆਂ,
ਵੱਡੀਆਂ ਵੱਡੀਆਂ ਕੰਪਨੀਆਂ ਮਸ਼ਹੂਰ ਕਰਤੀਆਂ, ਫਿਰ ਆਪਣਾ ਰੌਲਾ ਪੈਂਦਾ ਵੀ ਆਹ ਚੀਜ਼ ਐ ਨਹੀਂ ਹੋਈ, ਐ ਨਹੀਂ ਹੋਈ। ਤੁਸੀਂ ਇੱਕ ਵਾਰੀ ਪ੍ਰੋਡਕਟ ਲਾ ਕੇ ਦੇਖੋ, ਭਾਵੇਂ ਇੱਕ ਬੋਰੀ ਲਾ ਕੇ ਦੇਖੋ, ਗਾਰੰਟੀ ਲਈ ਮੈਂ ਮਹਿਲ ਕਲਾਂ ਬੈਠਾ। ਕਿਸੇ ਹੋਰ ਤੋਂ ਵੀ ਜੇ ਦੁਕਾਨ ਤੋਂ ਖਰੀਦਿਆ ਇਹ ਪ੍ਰੋਡਕਟ, ਕੋਈ ਪ੍ਰੋਬਲਮ ਆ ਜੇ ਤਾਂ ਵੀ ਮੈਂ ਬੈਠਾ, ਕੋਈ ਸਮੱਸਿਆ ਵਾਲੀ ਗੱਲ ਨਹੀਂ, ਜ਼ਿੰਮੇਵਾਰੀ ਮੇਰੀ ਆ।
ਆਪਾਂ ਜ਼ਿੰਮੇਵਾਰ ਜਿਹੜਾ ਬੰਦਾ ਇੰਨੀ ਲੈ ਰਿਹਾ ਨਾ, ਉਹ ਬੰਦਾ ਕੋਈ ਮਾੜੇ ਮੋਟੇ ਸਰਕਲ ਨਾਲ ਕੋਈ, ਮੈਂ ਕਿ ਆਮ ਕਹਿੰਦਾ ਹੁੰਦਾ ਵੀ ਉਹ ਵੱਡੀਆਂ ਕੰਪਨੀਆਂ, ਵੱਡੀਆਂ ਫੈਕਟਰੀਆਂ ਨਾਲ ਅਸੀਂ ਡੀਲ ਨਹੀਂ ਕਰਦੇ। ਅਸੀਂ ਕਹਿੰਦੇ ਜਿਹੜਾ ਪਿੰਡ ਦੇ ਵਿੱਚ ਬੰਦਾ 8-9 ਸਾਲ ਪੁਰਾਣੀ ਵੈਲਿਊ ਬਣਾਈ ਬੈਠਾ, ਉਹ ਕਦੇ ਵੀ ਆਪਦੀ ਥੋੜੇ ਜਿਹੇ ਪੈਸੇ ਪਾਸੇ ਵੈਲਿਊ ਖਰਾਬ ਨਹੀਂ ਕਰਦਾ।
ਹਾਂਜੀ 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 ਨਹੀਂ ਕਰਦਾ ਖਰਾਬ ਜੀ। ਅਸੀਂ ਜੋ ਵੀ ਪ੍ਰੋਡਕਟ ਲੈ ਕੇ ਆਉਂਦੇ ਆ, ਪਹਿਲਾਂ ਅਸੀਂ ਆਪ ਰਿਸਰਚ ਕਰਦੇ ਹਾਂ ਪੂਰੀ, ਹਾਂ, ਫੇਰ ਅੱਗੇ ਉਹ ਕਰਦੇ।
ਹਾਂ, ਫੇਰ ਠੀਕ ਹੈ, ਧੰਨਵਾਦ ਜੀ। ਤੇ ਵੀਡੀਓ ਲੰਮੀ ਨਾ ਹੋ ਜੇ, ਮੈਨੂੰ ਇਹ ਲੱਗਦਾ ਹੁੰਦਾ ਵੀ ਤੁਸੀਂ ਸਮਝ ਲਓ ਨਿੱਕੀ ਗੱਲ। ਤੁਹਾਨੂੰ ਹੋਰ ਬਲੌਗ ਵੀਡੀਓ ਨੰਬਰ ਤੁਹਾਨੂੰ ਮਿਲ ਜੂਗਾ, ਇਹਨਾਂ ਦੀ ਇੱਕ ਆਈਡੀ ਸਪੈਸ਼ਲ ਬਣੀ ਹੋਈ ਤਾਂ, ਨਾ ਬਣੀ ਹੋਈ ਤਾਂ, ਤੁਹਾਨੂੰ ਇੱਕ ਸੈੱਟ ਕਰਕੇ ਦੇ ਕੇ ਜਾਵਾਂਗੇ ਵੀ ਕੁਆਲਿਟੀ ਤੁਹਾਨੂੰ ਰੋਜ਼ ਦੀ ਰੋਜ਼ ਮਿਲਦੀ ਰਹੇ। ਧੰਨਵਾਦ, ਸ਼ੁਕਰੀਆ ਜੀ।